ਜਿਵੇਂ ਕਿ ਇੱਕ ਸੁਣਦੇ ਹੁੰਦੇ ਆ ਸਿਆਮਾ ਅਤਰਜ਼ ਵਾਲਿਆਂ ਦੀ ਇੱਕ ਖਾਸੀਅਤ ਆ ਵੀ ਕਹਿੰਦੇ ਇਹਨਾਂ ਕੋਲ ਪੰਜ ਸੌ ਤਰ੍ਹਾਂ ਦੀਆਂ ਖੁਸ਼ਬੂਆਂ ਗੀਆਂ।
ਹਾਂਜੀ ਵੀਰੇ, ਇਹ ਸੱਚੀ ਹੈ ਵੀਰੇ, ਆਪਣੇ ਕੋਲ ਜਦੋਂ ਮਰਜ਼ੀ।
ਇਹ ਗੱਲ ਸੱਚੀ ਆ? ਕਈ ਵਾਰ ਨਾ ਯੂਜ਼ ਕਰਕੇ ਚੈੱਕ ਕਰਨਾ ਹੁੰਦਾ ਉਹ ਚੀਜ਼।
ਹਾਂਜੀ, ਇਹ ਵੀਰੇ ਆਪਣੇ ਕੋਲ ਤਿੰਨ ਐਮ ਐਲ ਤੋਂ ਸਟਾਰਟਿੰਗ ਹੋ ਜਾਂਦੀ ਹੈ, ਤਿੰਨ ਤੋਂ ਲੈ ਕੇ ਜਿੰਨੀ ਮਰਜ਼ੀ ਹਾਈ ਜਿੰਨੀ।
ਹੂੰ ਕੋਈ ਵੀ ਖਰੀਦਦੇ ਹੋ ਤਾਂ ਤਿੰਨ ਐਮ ਐਲ ਜਿਹੜਾ ਹੈਗਾ ਇਹ ਤੁਹਾਨੂੰ ਬਿਲਕੁਲ ਇਹਦੇ ਨਾਲ ਗਿਫਟ ਕੀਤਾ ਜਾਊਗਾ।
ਹਾਂਜੀ ਵੀਰੇ, ਇਹ ਅੱਜ ਦਾ ਦਿਨ ਹੀ ਆ ਬਸ, ਨਵੇਂ ਸਾਲ 'ਚ ਲਾਇਆ।
ਅੱਜ ਦਾ ਅੱਜ ਦਾ
ਪਹਿਲੇ ਨੰਬਰ ਦੇ ਇਹਦੇ ਚ ਨਾ ਤਾਂ ਅਲਕੋਹਲ ਆ, ਬੇਸ਼ੱਕ ਦੀ ਬੱਚਾ ਯੂਜ਼ ਕਰ ਲੇ, ਬੇਸ਼ੱਕ ਦੀ ਲੇਡੀ ਯੂਜ਼ ਕਰ ਲੇ, ਬੇਸ਼ੱਕ ਦੀ ਆਪਾਂ ਆਪ ਕਰ ਲਈਏ।
ਹਾਂ ਹਾਂ ਠੀਕ ਹੈ।
ਇਹ ਨਾ ਤਾਂ ਸਿਰ ਫੜੇ, ਨਾ ਘੇਰ ਵਗੈਰਾ, ਨਾ ਇਹਦੇ ਨਾਲ ਉਲਟੀ ਵਗੈਰਾ।
ਅਲਕੋਹਲ ਨਹੀਂ ਹੁੰਦਾ ਇਹਦੇ 'ਚ।
ਇਹਦੇ ਚ ਅਲਕੋਹਲ ਨਹੀਂ ਹੁੰਦਾ, ਜਿਹੜਾ ਅਲਕੋਹਲ ਹੁੰਦਾ ਉਹੀ ਦਿਮਾਗ ਫੜਦਾ ਏ, ਉਹਦੇ ਨਾਲ ਹੀ ਘੇਰ ਉਲਟੀਆਂ ਲੱਗਦੀਆਂ ਨੇ।
ਠੀਕ ਠੀਕ ਹੈ ਠੀਕ ਹੈ, ਵਿਦਆਊਟ ਅਲਕੋਹਲ ਆ।
ਇਹ ਚੀਜ਼ ਹੈ। ਹਾਂਜੀ
ਜਿਵੇਂ ਇੱਕ ਪਿੱਛੇ ਜੇ ਮੁੱਦਾ ਵੀ ਉੱਠਿਆ ਸੀ, ਕਹਿੰਦੇ ਵੀ ਸੈਂਟ ਆ ਜਿਹੜਾ ਇਹਨੂੰ ਧਾਰਮਿਕ ਸੰਸਥਾਵਾਂ ਤੇ ਨਹੀਂ ਅਲਾਉ ਕਰਨਾ ਚਾਹੀਦਾ, ਜਿਵੇਂ ਆਪਾਂ ਧਾਰਮਿਕ ਗ੍ਰੰਥਾਂ ਤੇ ਵੀ ਉਹਦੇ ਚ ਅਲਕੋਹਲ ਹੁੰਦੀ ਆ, ਇਹਦੇ ਚ ਹੈ ਨਹੀਂ।
ਹਾਂਜੀ ਹਾਂਜੀ, ਇਹਦੇ 'ਚ ਵੀਰੇ ਅਲਕੋਹਲ ਹੈ ਨਹੀਂ। ਇਹ ਤਾਂ ਜਿਵੇਂ ਮਰਜ਼ੀ ਮਤਲਬ ਗੁਰੂ ਘਰ ਵਗੈਰਾ ਕਿਸੇ ਵੀ ਧਾਰਮਿਕ ਜਗ੍ਹਾ ਤੇ ਲਾਉਣਾ ਹੈ, ਜਿਵੇਂ ਮਰਜ਼ੀ ਲਾ ਕੇ ਵਗ ਜਾਓ, ਇਹਦੀ ਕੋਈ ਬੇਅਬਦੀ ਨਹੀਂ, ਤਾਂ ਕਹਿ ਕੇ ਦਿੰਨੇ ਆਗੇ।
ਹੂੰ ਠੀਕ ਹੈ ਠੀਕ ਹੈ।
ਇਹ ਚੀਜ਼ ਹੈ।
ਤੁਹਾਨੂੰ ਬੜੀ ਬੇਸਬਰੀ ਨਾਲ ਉਡੀਕ ਸੀ ਜਿਹੜੀ ਚੀਜ਼ ਦੀ ਵੀ ਆਪਣੇ ਸ਼ਹਿਰ ਦੇ ਵਿੱਚ ਆ ਜੇ, ਉਹ ਮੈਂ ਤੁਹਾਨੂੰ ਦਿਖਾਉਣ ਲੱਗਿਆ। Punjab and Sind Bank Rampura Phul Arya school ਵਾਲੀ ਗਲੀ ਦੇ ਵਿੱਚ ਸਿਆਮਾ ਅਤਰਜ਼ ਵਾਲਿਆਂ ਨੇ ਇੱਕ ਬ੍ਰਾਂਚ ਖੋਲੀ ਆ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਪ੍ਰੋਡਕਟ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਨਵੇਂ ਕੰਮ ਦੇ ਲਈ।
ਧੰਨਵਾਦ ਵੀਰੇ।
ਤੇ ਜਿਵੇਂ ਕਿ ਇੱਕ ਸੁਣਦੇ ਹੁੰਦੇ ਆ ਸਿਆਮਾ ਅਤਰਜ਼ ਵਾਲਿਆਂ ਦੀ ਇੱਕ ਖਾਸੀਅਤ ਆ ਵੀ ਕਹਿੰਦੇ ਇਹਨਾਂ ਕੋਲ ਪੰਜ ਸੌ ਤਰ੍ਹਾਂ ਦੀਆਂ ਖੁਸ਼ਬੂਆਂ ਗੀਆਂ, ਇਹ ਗੱਲ ਸੱਚੀ ਆ?
ਹਾਂਜੀ ਵੀਰੇ, ਇਹ ਸੱਚੀ ਹੈ ਵੀਰੇ, ਆਪਣੇ ਕੋਲ ਜਦੋਂ ਮਰਜ਼ੀ ਆ ਜਾ, ਇੱਥੇ ਪੰਜ ਸੌ ਤਰ੍ਹਾਂ ਦੀਆਂ ਖੁਸ਼ਬੂਆਂ ਮਿਲ ਜਾਣਗੀਆਂ।
ਹਾਂ ਠੀਕ ਹੈ। ਤੇ ਇੱਕ ਨਾ ਮਤਲਬ ਕਿ ਜਿਹੜੀ ਇਹਦੀ ਸਟਾਰਟਿੰਗ ਆ, ਇਹ ਕਿੰਨੇ ਐਮ ਐਲ ਤੋਂ ਸਟਾਰਟਿੰਗ ਕਰਦਾ ਹੋ ਜਾਂਦੀ ਆ? ਵੀ ਕਿਸੇ ਨੇ ਕਈ ਵਾਰ ਨਾ ਯੂਜ਼ ਕਰਕੇ ਚੈੱਕ ਕਰਨਾ ਹੁੰਦਾ ਉਹ ਚੀਜ਼।
ਹਾਂਜੀ, ਇਹ ਵੀਰੇ ਆਪਣੇ ਕੋਲ ਤਿੰਨ ਐਮ ਐਲ ਤੋਂ ਸਟਾਰਟਿੰਗ ਹੋ ਜਾਂਦੀ ਹੈ, ਤਿੰਨ ਤੋਂ ਲੈ ਕੇ ਜਿੰਨੀ ਮਰਜ਼ੀ ਹਾਈ ਜਿੰਨੀ ਮਰਜ਼ੀ ਲੈ ਲਓ।
ਹੂੰ ਉਦੋਂ ਵੱਧ ਜਿੰਨੀ ਮਰਜ਼ੀ ਲੈ ਲਓ।
ਹਾਂਜੀ
ਤਿੰਨ ਤਿੰਨ ਐਮ ਐਲ ਹੀ ਦਿਖਾਇਓ ਤੁਸੀਂ ਅੱਜ। ਇਹ ਇੱਥੋਂ ਇਹਦੇ ਤੋਂ ਸਟਾਰਟਿੰਗ ਹੋ ਜਾਂਦੀ ਹੈ ਹਨਾ।
ਹਾਂਜੀ ਵੀਰੇ,
ਤੇ ਇੱਕ ਇੱਕ ਅੱਜ ਜਿਹੜਾ ਅੱਜ ਦਾ ਆਫਰ ਆ ਉਹ ਉਹ ਕਿਹੜਾ ਸੀਗਾ?
ਅੱਜ ਵੀਰੇ ਆਪਣੇ ਕੋਲ ਆਹ ਲਾਇਆ ਵਾ ਪੱਚੀ ਐਮ ਐਲ ਨਾਲ ਆਹ ਤਿੰਨ ਐਮ ਐਲ ਦਾ ਕਾਕੜਾ ਆ, ਜਮਾਂ ਫਰੀ ਦਿੰਦੇ ਆ, ਇਹ ਇੱਕ ਮਹੀਨਾ ਨਹੀਂ ਮੁੱਕਦਾ।
ਠੀਕ ਹੈ ਠੀਕ ਹੈ। ਉਹ ਸਾਹਮਣੇ ਲਾਈਨ ਵਾਲ ਚ ਉਹ ਦਿਖਾ ਦਿਓ, ਜਿਹੜੀ ਉਹ ਸਾਹਮਣੇ ਲਾਈਨ ਆ ਨਾ, ਇਹਦੇ ਤੇ ਆਫਰ ਲਾਇਆ ਹੋਇਆ ਵੀ ਜੇ ਤੁਸੀਂ ਇਹਨਾਂ ਚੋਂ ਕੋਈ ਵੀ ਖਰੀਦਦੇ ਹੋ ਤਾਂ ਤਿੰਨ ਐਮ ਐਲ ਜਿਹੜਾ ਹੈਗਾ ਇਹ ਤੁਹਾਨੂੰ ਬਿਲਕੁਲ ਇਹਦੇ ਨਾਲ ਗਿਫਟ ਕੀਤਾ ਜਾਊਗਾ।
ਆਹ ਚੀਜ਼। ਹਾਂਜੀ ਵੀਰੇ, ਇਹ ਅੱਜ ਦਾ ਦਿਨ ਹੀ ਆ ਬਸ, ਨਵੇਂ ਸਾਲ 'ਚ ਲਾਇਆ ਸੀ ਆਪਾਂ।
ਅੱਜ ਦਾ ਅੱਜ ਦਾ ਦਿਨ ਆਫਰ ਆ, ਨਿਊ ਕਹਿੰਦੇ ਹੁੰਦੇ ਆ ਨਵੇਂ ਸਾਲ ਵਾਲੇ ਦਿਨ, ਜਿਵੇਂ ਅੱਜ ਨਵੇਂ ਸਾਲ ਦੀ ਗੱਲ ਚਾਰੇ ਪਾਸੇ ਹੋ ਰਹੀ ਆ, ਅੱਜ ਦਾ ਦਿਨ ਆਫਰ ਆ।
ਹਾਂਜੀ
ਤੇ ਬਈ ਇੱਕ ਨਾ ਪ੍ਰੋਬਲਮ ਆਉਂਦੀ ਹੁੰਦੀ ਆ ਵੈਸੇ ਵੀ ਆਪਣੇ ਲੋਕ ਜਿਹੜੇ, ਚਲੋ ਜਦੋਂ ਅਸੀਂ ਕਿਤੇ ਜਾਂਦੇ ਆ ਹਨਾ, ਘੁੰਮਣ ਫਿਰਨ ਜਾਂ ਕਿਸੇ ਸਮਾਗਮ ਦੇ ਵਿੱਚ, ਆਪਾਂ ਆਮ ਹੀ ਸੈਂਟ ਯੂਜ਼ ਕਰਦੇ ਆ, ਤਾਂ ਬਹੁਤੇ ਲੋਕਾਂ ਨੂੰ ਨਾ ਉਹ ਮਤਲਬ ਕਿ ਉਹਦੇ ਤੋਂ ਐਲਰਜੀ ਜੀ ਹੋ ਜਾਂਦੀ ਆ ਵੀ ਜਾਂ ਤਾਂ ਉਹਨਾਂ ਨੂੰ ਘੇਰ ਜੀ ਚੜਨ ਲੱਗ ਜਾਂਦੀ ਆ, ਜਾਂ ਉਹ ਇਹਦੇ 'ਚ ਵੀ ਆਉਂਦੀ ਆ ਪ੍ਰੋਬਲਮ।
ਹਾਂਜੀ ਵੀਰੇ। ਵੀਰੇ ਇਹਦੇ ਵਿੱਚ ਆਪਣੇ ਕੋਲੇ ਪਹਿਲੇ ਨੰਬਰ ਤੇ ਇਹਦੇ ਵਿੱਚ ਨਾ ਤਾਂ ਅਲਕੋਹਲ ਆ, ਬੇਸ਼ੱਕ ਦੀ ਬੱਚਾ ਯੂਜ਼ ਕਰ ਲੇ, ਬੇਸ਼ੱਕ ਦੀ ਲੇਡੀ ਯੂਜ਼ ਕਰ ਲੇ, ਬੇਸ਼ੱਕ ਦੀ ਆਪਾਂ ਆਪ ਕਰ ਲਈਏ।
ਹਾਂ ਹਾਂ ਠੀਕ ਹੈ।
ਇਹ ਨਾ ਤਾਂ ਸਿਰ ਫੜੇ, ਨਾ ਘੇਰ ਵਗੈਰਾ, ਨਾ ਇਹਦੇ ਨਾਲ ਉਲਟੀ ਵਗੈਰਾ।
ਅਲਕੋਹਲ ਨਹੀਂ ਹੁੰਦਾ ਇਹਦੇ 'ਚ।
ਇਹਦੇ ਚ ਅਲਕੋਹਲ ਨਹੀਂ ਹੁੰਦਾ, ਜਿਹੜਾ ਅਲਕੋਹਲ ਹੁੰਦਾ ਉਹੀ ਦਿਮਾਗ ਫੜਦਾ ਏ, ਉਹਦੇ ਨਾਲ ਹੀ ਘੇਰ ਉਲਟੀਆਂ ਲੱਗਦੀਆਂ ਨੇ।
ਠੀਕ ਠੀਕ ਹੈ ਠੀਕ ਹੈ, ਵਿਦਆਊਟ ਅਲਕੋਹਲ ਆ।
ਇਹ ਚੀਜ਼ ਹੈ। ਹਾਂਜੀ
ਜਿਵੇਂ ਇੱਕ ਪਿੱਛੇ ਜੇ ਮੁੱਦਾ ਵੀ ਉੱਠਿਆ ਸੀ, ਕਹਿੰਦੇ ਵੀ ਸੈਂਟ ਆ ਜਿਹੜਾ ਇਹਨੂੰ ਧਾਰਮਿਕ ਸੰਸਥਾਵਾਂ ਤੇ ਨਹੀਂ ਅਲਾਉ ਕਰਨਾ ਚਾਹੀਦਾ, ਜਿਵੇਂ ਆਪਾਂ ਧਾਰਮਿਕ ਗ੍ਰੰਥਾਂ ਤੇ ਵੀ ਉਹਦੇ ਚ ਅਲਕੋਹਲ ਹੁੰਦੀ ਆ, ਇਹਦੇ ਚ ਹੈ ਨਹੀਂ।
ਹਾਂਜੀ ਹਾਂਜੀ ਇਹਦੇ 'ਚ ਵੀਰੇ ਅਲਕੋਹਲ ਹੈ ਨਹੀਂ। ਇਹ ਤਾਂ ਜਿਵੇਂ ਮਰਜ਼ੀ ਮਤਲਬ ਗੁਰੂ ਘਰ ਵਗੈਰਾ ਕਿਸੇ ਵੀ ਧਾਰਮਿਕ ਜਗ੍ਹਾ ਤੇ ਲਾਉਣਾ ਹੈ, ਜਿਵੇਂ ਮਰਜ਼ੀ ਲਾ ਕੇ ਵਗ ਜਾਓ।
ਹੂੰ ਠੀਕ ਹੈ
ਇਹਦੀ ਕੋਈ ਬੇਅਬਦੀ ਨਹੀਂ, ਤਾਂ ਕਹਿ ਕੇ ਦਿੰਨੇ ਹੈਗੇ।
ਠੀਕ ਹੈ ਠੀਕ ਹੈ।
ਇਹ ਚੀਜ਼ ਆ ਜਾਂਦੀ ਹੈ।
ਇਹ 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 ਤਾਂ ਬਈ ਆ ਗਿਆ ਮੰਨ ਲਓ ਵੀ ਕੱਪੜਿਆਂ ਖਾਤਰ ਹਨਾ। ਇਹ ਇਹ ਮਤਲਬ ਕਿ ਇਹ ਜਿਵੇਂ ਹੁਣ ਆਪਾਂ ਸਵੇਰੇ ਲਾ ਲਿਆ ਤੇ ਸ਼ਾਮ ਤੱਕ ਫਿਰ ਐਜ਼ it ਹੀ ਰਹਿੰਦਾ ਕਿ ਵੀ ਥੋੜੇ ਤੱਕ?
ਹਾਂਜੀ ਹਾਂਜੀ ਵੀਰੇ। ਇਹ ਵੀਰੇ ਦੋ ਦਿਨ ਤਾਂ ਬਾਡੀ 'ਚ ਨਹੀਂ ਜਾਂਦਾ, ਛੇ ਦਿਨ ਕੱਪੜੇ 'ਚ ਨਹੀਂ ਜਾਂਦਾ।
ਹਾਂ ਠੀਕ ਹੈ। ਬਾਡੀ ਤੇ ਵੀ ਕੱਪੜੇ ਵਾਲੇ ਯੂਜ਼ ਕਰ ਸਕਦੇ ਆ?
ਹਾਂਜੀ ਹਾਂਜੀ ਹਾਂਜੀ।
ਠੀਕ। ਇਹ ਬਾਡੀ ਨੂੰ ਕੋਈ ਸਕਿਨ ਦੀ ਪ੍ਰੋਬਲਮ?
ਨਹੀਂ ਨਹੀਂ ਵੀਰੇ, ਜਮਾਂ ਨਹੀਂ, ਤਾਂ ਦੇਸੀ ਚੀਜ਼ਾਂ ਨੇ, ਮਤਲਬ ਇਹ ਫਲਾਵਰ ਵਗੈਰਾ ਤੋਂ ਤਿਆਰ ਕਰੇ ਵੇ ਹੁੰਦੇ ਹੈਗੇ।
ਹੂੰ ਹੂੰ ਫੁੱਲਾਂ ਤੋਂ ਤਿਆਰ ਕਰਦੇ ਆ ਵੀ ਇਹ ਨਹੀਂ ਕੈਮੀਕਲ ਨਹੀਂ।
ਇਹ ਐਵੇਂ ਨਹੀਂ, ਹਾਂ ਕੈਮੀਕਲ ਤੇ ਇਹਦੇ 'ਚ ਇੱਕ ਪਰਸੈਂਟ ਵੀ ਨਹੀਂ ਹੋਣਾ।
ਠੀਕ ਹੈ।
ਇਹ ਤਾਂ ਫੁੱਲ ਵਗੈਰਾ ਤੋਂ ਤਿਆਰ ਕਰਦੇ ਹੈਗੇ। ਜਿਉਂ ਜਿਉਂ ਟਾਈਮ ਲੰਘੀ ਜਾਊਗਾ ਉਵੇਂ ਉਵੇਂ, ਜਿਵੇਂ ਆਪਾਂ ਕਹਿੰਦੇ ਵੀ ਗੇਂਦੇ ਦਾ ਫੁੱਲ ਹੌਲੀ ਹੌਲੀ ਖਿੜਦਾ ਗਾ, ਇਹਨੇ ਖਿੜੀ ਜਾਣਾਗਾ ਖਿੜੀ।
ਹੂੰ ਅੱਛਾ, ਉਸੇ ਤਰ੍ਹਾਂ ਮੰਨ ਲਓ ਵੀ ਵੀ ਸਕਿਨ ਤੇ ਲੱਗ ਜਾਂਦਾ, ਕੋਈ ਪ੍ਰੋਬਲਮ ਨਹੀਂ ਜੇ ਬੱਚੇ ਦੀ ਸਕਿਨ ਤੇ ਜਿਵੇਂ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਵੀਰੇ। ਵਿਸਾਖ ਦੀ ਬਾਈ ਦੋ ਸਾਲ ਦੇ ਬੱਚੇ ਦੇ ਲਾ ਦੇ, ਜੇ ਕੋਈ ਪ੍ਰੋਬਲਮ ਆ ਗਈ ਜਦੋਂ ਹਰ ਸਾਡੇ ਕੋਈ ਮਰਜ਼ੀ ਲੈ ਆਇਓ।
ਠੀਕ ਹੈ ਠੀਕ ਹੈ ਠੀਕ ਹੈ। ਮੰਨ ਲਓ ਵੀ ਵਿਦਆਊਟ ਕੈਮੀਕਲ ਆ, ਓਰੀਜਨਲ ਆਪਾਂ ਕਹਿ ਦਈਏ ਵੀ ਤਿਆਰ ਕੀਤਾ ਜਾਂਦਾ ਨਾ।
ਹਾਂ, ਇਹ ਤਾਂ ਨੈਚੁਰਲ ਚੀਜ਼ਾਂ ਆ ਜਾਂਦੀਆਂ ਵੀਰੇ ਇਹਦੇ ਚ, ਮਤਲਬ ਕਿ ਨੈਚੁਰਲ ਚੀਜ਼ਾਂ ਨੇ ਇਹ, ਜਿਵੇਂ ਮਰਜ਼ੀ ਯੂਜ਼ ਕਰੀ ਚੱਲੀਏ।
ਹਾਂ
ਨੈਚੁਰਲ ਚੀਜ਼ਾਂ ਦਾ ਤੁਹਾਨੂੰ ਵੀ ਪਤਾ ਹੈ ਵੀ ਮਤਲਬ ਇਹਦਾ ਕੋਈ ਉਹ ਨਹੀਂ ਹੁੰਦਾ।
ਹੂੰ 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 ਇੱਕ ਬਈ ਆਪਣੇ ਨਾ ਹੁਣ ਘਰਾਂ ਦੇ ਵਿੱਚ ਆਪਾਂ ਕਈ ਵਾਰ ਨਾ ਜਿਵੇਂ ਰੂਮ ਦੇ ਵਿੱਚ ਆਪਾਂ ਖੁਸ਼ਬੂ ਲਈ ਕੋਈ ਚੀਜ਼ ਲਾ ਲੈਂਦੇ ਆ, ਉਹ ਤੁਹਾਡੇ ਕੋਲ ਵੀ ਰੂਮ ਉਹ ਹੈਗੇ ਆ ਨਾ?
ਇਹ ਚੀਜ਼ ਆ ਜਾਂਦੀ। ਹਾਂਜੀ, ਉਹ ਆਪਣੇ ਕੋਲ ਹੈਗੇ ਆ ਵੀਰੇ।
ਹਾਂ, ਜਿਵੇਂ ਵੀ ਵੱਖ-ਵੱਖ ਤਰ੍ਹਾਂ ਦੇ ਪਏ ਨੇ ਹਨਾ, ਆਹ ਦਿਖਾ ਦੇ ਯਾਰ।
ਹਾਂਜੀ, ਲਾਉਣ ਜਿਵੇਂ ਕਿਹਾ ਇਲੈਕਟ੍ਰੋਨਿਕ ਪਏ ਆ, ਆਹ ਕੋਲੇ ਵਾਲੇ ਪਏ ਆ, ਆਹ ਵੀ ਇਲੈਕਟ੍ਰੋਨਿਕ ਆ, ਆਹ ਵੀ ਜੰਨੇ ਜਾਲ ਇਲੈਕਟ੍ਰੋਨਿਕ ਆ।
ਹੂੰ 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 ਇਹ ਇਹ ਜਿਹੜੇ ਮਤਲਬ ਕਿ ਆਪਾਂ ਲਾਉਣੇ ਆ ਹਨਾ, ਇਹਦੀ ਸਟਾਰਟਿੰਗ ਰੇਂਜ ਕੀ ਆ ਵੀ ਕਿੱਥੋਂ ਜੇ ਸਟਾਰਟ ਹੋ ਜਾਂਦੇ ਆ ਇਹ?
ਇਹ ਚੀਜ਼ਾਂ ਆਪਣੇ ਕੋਲ। ਹਾਂਜੀ, ਇਹ ਵੀ ਆਪਣੇ ਕੋਲੇ ਛੇ ਸੌ ਤੋਂ ਸਟਾਰਟ ਹੋ ਜਾਂਦੀ ਹੈ, ਮਤਲਬ ਉਸ ਤੋਂ ਜਿੰਨੀ ਚਾਹੀਦੀ ਹੈ ਉਸ ਤੋਂ ਵੱਧ ਮਿਲ ਜੂਗੀ।
ਹੂੰ ਤੇ ਇਹਦੇ ਇਹਦੇ ਚ ਲਈ ਫਿਰ ਆਪਾਂ ਨੂੰ ਨਾ ਮਤਲਬ ਕਿ ਇਹਦੇ ਚ ਪਾਉਣਾ ਕੀ ਪੈਂਦਾ ਹੈਗਾ ਵੀ ਮਟੀਰੀਅਲ ਕਿਹੜਾ ਗਾ?
ਇਹਦੇ 'ਚ ਵੀਰੇ ਆਹ ਹਬੂਰ ਦੀ ਲੱਕੜ ਪੈਂਦੀ ਹੈਗੀ।
ਹਾਂ
ਇਹਦੇ 'ਚ ਆਪਣੇ ਕੋਲ ਦੋ ਤਿੰਨ ਤਰ੍ਹਾਂ ਦੀਆਂ ਫਰੈਗਨੈਂਸਾਂ ਹੈਗੀਆਂ ਨੇ।
ਹਾਂ ਹਾਂ
ਇਹ ਬਸ ਥੋੜ੍ਹੀ ਹੀ ਪੈਂਦੀ ਆ, ਉਸ ਤੋਂ ਬਾਅਦ ਪੰਦਰਾਂ ਕੁ ਮਿੰਟ ਲਾਉਣਾ ਪੈਂਦਾ ਰੂਮ ਦੇ ਵਿੱਚੋਂ, ਬਸ ਫਰੈਗਨੈਂਸ ਆਈ ਜਾਂਦੀ ਸਾਰੀ ਰਾਤ।
ਠੀਕ ਹੈ ਠੀਕ ਹੈ। ਵੀ ਮਤਲਬ ਕਿ ਆਪਾਂ ਨੂੰ ਇਹਨੂੰ ਇਹ ਕਿੰਨਾ ਕੁ ਚਿਰ ਡੱਬੀ ਇੱਕ ਜਿਹੜੀ ਆਪਣੀ ਵਰਤੋਂ ਚ ਆ ਜਾਂਦੀ ਆ?
ਡੱਬੀ ਨਾਲ ਦੋ ਕੁ ਮਹੀਨੇ ਲੰਘ ਜਾਂਦੇ ਵੀਰਾ।
ਅੱਛਾ ਅੱਛਾ ਅੱਛਾ। ਇੱਕ ਨਾ ਆਪਾਂ ਇਹ ਦੇਖ ਰਹੇ ਸੀ ਬਈ ਆ ਇੱਧਰ ਨਾ ਮਤਲਬ ਕਿ ਆਹ ਤੁਹਾਡੇ ਕੋਲ ਸ਼ਹਿਦ ਦੇ ਵਿੱਚ ਲਾਸਣ ਜਾਂ ਹੋਰ ਵੈਰਾਈਟੀਜ਼ ਆ, ਇਹ ਕਾਹਦੇ ਵਰਤੋਂ ਦੇ ਵਿੱਚ?
ਹਾਂਜੀ ਵੀਰੇ, ਇਹ ਮਤਲਬ ਬਾਈ ਕਿਸੇ ਦੇ ਢੂਈ ਵਗੈਰਾ ਦੀ ਪ੍ਰੋਬਲਮ ਆ, ਚਾਹੇ ਗੋਡੇ ਵਗੈਰਾ ਦੀ, ਚਾਹੇ ਸੈਕਸ ਵਗੈਰਾ ਦੀ ਪ੍ਰੋਬਲਮ ਆ, ਇਹ ਉਹਦੀ ਖਾਤਰ ਆ ਸਪੈਸ਼ਲ।
ਹੂੰ ਹੂੰ
ਇਹਦੇ 'ਚ ਆਪਣੇ ਕੋਲੇ ਆਦੇ ਦਾ ਪੇਸਟ ਆ ਜਾਂਦਾ ਏ ਤੇ ਲਸਣ ਦਾ ਆ ਜਾਂਦਾ, ਰਾਨ ਦੀ ਖਜੂਰ ਦਾ ਆ ਜਾਂਦਾ ਏ, ਡਰਾਈ ਫਰੂਟ 'ਚ ਵੀ ਆ ਜਾਂਦੇ ਆ, ਬਾਕੀ ਇਹਨਾਂ ਦੇ ਵਿੱਚ ਜਿਹੜੀ ਸ਼ਹਿਦ ਆ ਵੀਰੇ, ਇਹ ਜੰਮਦੀ ਨਹੀਂ ਗੀ, ਵਿਸਾਖੀ ਦੀ ਸਿਆਲ ਹੋਵੇ, ਵਿਸਾਖੀ ਦੀ ਕੋਈ ਮਰਜ਼ੀ ਹੋਵੇ, ਇਹਦੇ ਬਿਨਾਂ ਖੰਡ ਤੋਂ ਆ।
ਹੂੰ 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 ਇੱਕ ਤੁਸੀਂ ਕਹਿੰਦੇ ਆ ਖੰਘ ਦੀ ਦਵਾਈ, ਉਹ ਕਿਹੜੀ ਆ ਖੰਘ ਦੀ ਦਵਾਈ?
ਉਹ ਖੰਘ ਦੀ ਦਵਾਈ ਆ ਆ ਗਈ।
ਅੱਛਾ, ਵੀ ਖੰਘ ਤੋਂ ਮਤਲਬ ਕਿ ਕਿਸੇ ਵੀ ਆਪਾਂ ਦੇ ਸਕਦੇ ਆ ਕੋਈ ਇਹਨਾਂ ਦੀ?
ਇਹ ਵਿਸਾਖੀ ਦੀ ਬੱਚੇ ਨੂੰ ਦਿਓ, ਵਿਸਾਖੀ ਦੀ ਬਈ ਆਪਾਂ ਆਪ ਯੂਜ਼ ਕਰੀਏ, ਜਿਵੇਂ ਮਰਜ਼ੀ ਵਰਤੀ ਚੱਲੋ, ਇਹਦੀ ਕੁਆਲਿਟੀ ਹਰੇਕ ਬੰਦੇ ਨੂੰ ਮਿਲਣੀ ਹੈ।
ਹੂੰ ਹੂੰ ਹੂੰ
ਇਹ ਮਤਲਬ ਸ਼ਹਿਦ ਦੇ ਵਿੱਚ ਤਿਆਰ ਕਰਕੇ, ਮਤਲਬ ਦੇਸੀ ਚੀਜ਼ਾਂ ਹੀ ਹੁੰਦੀਆਂ ਇਹਦੇ 'ਚ, ਮਤਲਬ ਕੋਈ ਅਲਕੋਹਲ ਵਗੈਰਾ ਕੁਝ ਵੀ ਨਹੀਂ ਹੈਗਾ ਆਪਣੇ ਕੋਲ।
ਨਹੀਂ, ਮੰਨ ਲਓ ਵੀ ਇਹਦਾ ਕੋਈ ਇਫੈਕਟ ਨਹੀਂ ਵੀ ਜੇ ਕਿਸੇ ਦੀ ਕੋਈ ਮੈਡੀਸਨ ਵਗੈਰਾ ਚੱਲਦੀ ਹੈ ਤਾਂ ਕੋਈ ਚੱਕਰ ਨਹੀਂ ਹੈ ਨਾ?
ਇਹਦਾ ਹਾਂ, ਮੈਡੀਸਨ ਨੂੰ ਤਾਂ ਬਈ ਵਧੀਆ ਚੀਜ਼ ਆ, ਮਤਲਬ ਜੇ ਮੈਡੀਸਨ ਤੇ ਵੀ ਆਪਾਂ ਹਜ਼ਾਰ ਹਜ਼ਾਰ ਰੁਪਏ, ਪੰਜ ਪੰਜ ਸੌ ਰੁਪਏ ਲਾਈ ਜਾਂਦੇ ਆ, ਕੋਈ ਇਹਦੀ ਬਾਹਲਾ ਕੋਈ ਮਤਲਬ ਇਹਦਾ ਚਾਰਜਰ ਵਾਲਾ ਨਹੀਂ ਗਾ, ਢਾਈ ਸੌ ਰੁਪਏ ਦੀ ਹੈ ਸਿਰਫ ਔਰ ਸਿਰਫ।
ਹੂੰ ਹੂੰ ਠੀਕ ਹੈ।
ਇਹ ਗੱਲ ਆ।
ਤੇ ਯੂਜ਼ ਕਿੰਨੀ ਕੁ ਕਰਨੀ ਹੁੰਦੀ ਹੈ ਆਪਾਂ?
ਯੂਜ ਤੇ ਵੀਰੇ ਇਹ ਬੱਚੇ ਨੂੰ ਮਤਲਬ ਚਮਚੇ ਦਾ ਤੀਜਾ ਹਿੱਸਾ ਤੇ ਲੇਡੀਜ਼ ਨੂੰ ਦੂਜਾ ਹਿੱਸਾ, ਸਵੇਰ ਸ਼ਾਮ ਕਰ ਲਓ, ਤੱਤੇ ਪਾਣੀ ਨਾਲ ਲੈ ਲਓ, ਚਾਹੇ ਚਾਹੇ ਮਤਲਬ ਕਿ ਕੋਸੇ ਦੁੱਧ ਨਾਲ ਲੈ ਲਓ।
ਠੀਕ ਹੈ। ਤੇ ਇੱਕ ਹੋਰ ਬਾਈ ਕੋਈ ਹੋਰ ਤੁਹਾਡੇ ਧਿਆਨ 'ਚ ਹੋਵੇ ਕੋਈ ਵੀ ਮਤਲਬ ਕਿ ਜਿਹੜੀ ਚੀਜ਼ ਆਪਾਂ ਰਹਿ ਗਈ ਹੋਈਏ, ਜਿਵੇਂ ਆਹ ਪ੍ਰੋਡਕਟ ਪਏ ਨੇ ਇਹ ਸਾਰੇ?
ਹੋਰ ਤਾਂ ਵੀਰੇ ਜਦੋਂ ਵੀਰੇ ਇਹ ਪੰਜਾਹ ਐਮ ਐਲ ਆ, ਇਹ ਸਪਰੇਅ ਆ ਗਈਆਂ, ਮਤਲਬ ਇਹ ਮਤਲਬ ਜਿਵੇਂ ਮਰਜ਼ੀ ਯੂਜ਼ ਕਰ ਲਏ, ਪੰਜਾਹ ਐਮ ਐਲ ਸਪਰੇਅ ਹੈ, ਇਹ ਚੀਜ਼ ਆ ਜਾਂਦੀ ਹੈ ਆਪਣੇ ਕੋਲ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਵੇਂ ਆਪਾਂ ਕਿਸੇ ਨੇ ਮਤਲਬ ਕਿ ਜ਼ਿਆਦਾ ਕੁਆਂਟੀਟੀ ਲੈਣੀ ਆ ਤਾਂ ਵੱਡੀਆਂ ਬੋਤਲਾਂ ਦੇ ਵਿੱਚ ਆ ਜਾਂਦੀ ਹੈ ਫਿਰ?
ਹਾਂ ਹਾਂ ਵੀਰੇ, ਵੱਡੀਆਂ ਬੋਤਲਾਂ ਦੇ ਵਿੱਚ ਆ ਜਾਂਦੇ, ਜਿਹੇ ਜਿਹੀ ਫਰੈਗਨੈਂਸ ਚਾਹੀਦੀ ਹੈ ਆਪਣੇ ਕੋਲ ਉਹੀ ਜਿਹੀ ਮਿਲ ਜਾਣੀ ਹੈ, ਇਹ ਚੀਜ਼ ਹੈ।
ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ।